ਲਓ ਜੀ ਗਾਇਸ, ਅੱਜ ਅਸੀਂ ਬਣਾਉਣ ਲੱਗੇ ਹਾਂ ਬ੍ਰੈਡ ਦੀਆਂ ਗੁਲਾਬ ਜਾਮਣਾਂ। ਉਹ ਬਣਾਉਣ ਵਾਸਤੇ ਆਪਾਂ ਨੂੰ ਜਿਹੜਾ ਬ੍ਰੈਡ ਦਾ ਆਹ ਬਰਾਊਨ ਵਾਲਾ ਹਿੱਸਾ ਇਹ ਕੱਟ ਦੇਣਾ ਤੇ ਵਾਈਟ ਵਾਲਾ ਹਿੱਸਾ ਰੱਖ ਦੇਣਾ ਐਵੇਂ। ਇਸ ਤਰ੍ਹਾਂ ਕੱਟ ਲੈਣਾ ਤੇ ਫਿਰ ਇਹਨੂੰ ਕੱਟ ਕੇ ਅਲੱਗ ਇੱਕ ਬਰਤਨ 'ਚ ਰੱਖ ਦੇਣਾ। ਇਹਦੇ ਵਿੱਚ ਹੁਣ ਆਪਾਂ ਦੁੱਧ ਪਾਵਾਂਗੇ ਤੇ ਵਿੱਚ ਇਹਨੂੰ ਮਿਕਸ ਕਰਾਂਗੇ। ਪਹਿਲਾਂ ਆਪਾਂ ਥੋੜ੍ਹੀਆਂ ਜਿਹੀਆਂ ਬਣਾ ਕੇ ਦੇਖਾਂਗੇ, ਜੇ ਤਾਂ ਵਧੀਆ ਬਣੀਆਂ ਫਿਰ ਆਪਾਂ ਹੋਰ ਟਰਾਈ ਕਰਾਂਗੇ। ਪਾਇਓ। ਐਵੇਂ ਫਿਰ ਇਹਨੂੰ ਮਿਕਸ ਕਰ ਲੈਣਾ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਦੇਖਦੇ ਰਹਿਣਾ, ਫਿਰ ਇਹਨੂੰ ਮਿਕਸ ਕਰਦੇ ਰਹਿਣਾ। ਲਓ ਜੀ, ਐਵੇਂ ਦਾ ਬਣਾ ਲੈਣਾ ਗਾਇਸ। ਤੇ ਹੁਣ ਇਹਨੂੰ ਛੋਟੇ ਛੋਟੇ ਗੋਲ ਗੋਲ ਕਰਕੇ ਰੱਖ ਦੇਣਾ। ਦੇਖੋ, ਐਵੇਂ ਦਾ ਆਪਣਾ ਡੋ ਹੋਣਾ ਚਾਹੀਦਾ ਹੈ। ਤੇ ਐਵੇਂ ਬਣਾ ਕੇ ਦੋ ਤਿੰਨ ਮਿੰਟ ਇਹਨੂੰ ਐਵੇਂ ਰੱਖ ਦਿਓ ਤਾਂ ਕਿ ਇਹ ਪਿਆ ਪਿਆ ਸੈੱਟ ਹੋ ਜੇ। ਦੋ ਮਿੰਟ ਵੇਟ ਕਰਦੇ ਆਪਾਂ। ਇੰਨੇ ਗਾਇਸ ਆਪਾਂ ਘਿਓ ਰੱਖ ਦਿੰਦੇ ਹਾਂ ਗਰਮ ਹੋਣਾ। ਘਿਓ ਆਪਣਾ ਗਰਮ ਹੁੰਦਾ, ਇਹਦੇ 'ਚ ਕੀ ਆ, ਜਿਹੜੀਆਂ ਇਸ ਤੋਂ ਆਪਾਂ ਗੋਲ ਗੋਲ ਬਣਾਵਾਂਗੇ ਗੁਲਾਬ ਜਾਮਣਾ, ਉਹ ਕੀ ਆਪਾਂ ਇਹਦੇ 'ਚ ਤਲਨੀਆਂ ਨੇ ਤਾਂ ਕਿ ਉਹਨਾਂ ਦਾ ਕਲਰ ਕੀ ਹੈ ਬਰਾਊਨ ਆ ਜੇ। ਇੱਕ ਸਾਈਡ ਤੇ ਗਾਇਸ ਆਪਾਂ ਚਾਸ਼ਨੀ ਤਿਆਰ ਹੋਣੀ ਰੱਖਤੀ। ਇੰਨੀ ਕੁ ਖੰਡ ਪਾ ਲੈਣੀ ਆ, ਵਿੱਚ ਇਲਾਇਚੀ ਪਾ ਲੈਣੀ ਆ ਟੇਸਟ ਦੇ ਮੁਤਾਬਕ। ਐਡੇ ਐਡੇ ਪੀਸ 'ਚ ਆਪਾਂ ਗੋਲ ਗੋਲ ਗੁਲਾਬ ਜਾਮਣਾ ਦੇ ਸਾਈਜ਼ ਵਾਂਗੂ ਬਣਾ ਲੈਣੀ ਆ। ਫਿਰ ਇਹਨੂੰ ਆਪਾਂ ਇਹਦੇ 'ਚ ਤਲਾਂਗੇ ਤੇਲ 'ਚ। ਬ੍ਰੈਡ ਦੇ ਐਵੇਂ ਗੋਲੇ ਬਣਾ ਲਏ ਸੀ ਗਾਇਸ। ਤੇ ਇੱਧਰ ਹੁਣ ਸ਼ਿਮਲਾ ਮਿਰਚ ਚੀਰੀ ਹੈ ਤੇ ਪਿਆਜ਼ ਚੀਰੇ ਨੇ। ਇੱਕ ਨਵੀਂ ਰੈਸਪੀ ਹੋਰ ਟਰਾਈ ਕਰ ਰਹੇ ਹਾਂ, ਨਾਮ ਤਾਂ ਉਹਦਾ ਪਤਾ ਨਹੀਂ ਵੀ ਕੀ ਹੈ। ਤੇ ਆਹ ਚਾਸ਼ਨੀ ਤਿਆਰ ਹੋ ਰਹੀ ਹੈ। ਚਾਸ਼ਨੀ ਨੂੰ ਬਾਰ-ਬਾਰ ਚੈੱਕ ਕਰਦੇ ਰਹਿਣਾ, ਐਵੇਂ ਚੈੱਕ ਕਰਦੇ ਰਹੋ। ਜੇ ਤਾਂ ਲਾਲਾਂ ਛੱਡੂਗੀ ਤਾਂ ਤਾਂ ਬਣ ਜੂਗੀ, ਨਹੀਂ ਫਿਰ ਬਣੀ ਨਹੀਂ। ਹਜੇ ਆਪਣੀ ਬਣੀ ਨਹੀਂ, ਜਦੋਂ ਬਣੂਗੀ ਆਪਾਂ ਦੱਸਾਂਗੇ। ਲੋ ਗਾਇਸ, ਹੁਣ ਆਪਾਂ ਇਹਨਾਂ ਨੂੰ ਤਲ ਰਹੇ ਹਾਂ। ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ, ਮੀਡੀਅਮ ਫਲੇਮ ਤੇ ਤਲਣਾ। ਗੁਲਾਬ ਜਾਮਣਾ ਤਾਂ ਗਾਇਸ ਆਪਾਂ ਚਾਸ਼ਨੀ ਚ ਪਾ ਲਈਆਂ ਸਾਰੀਆਂ, ਜਿੰਨੇ ਕੁ ਗੁਲਾਬ ਜਾਮਣੀਆਂ ਜੀਆਂ ਨੇਗੀਆਂ, ਗੁਲਾਬ ਜਾਮਣਾ ਤਾਂ ਕਿਹੜੀਆਂ ਨੇ, ਐਵੇਂ ਬਣ ਗਈਆਂ। ਹੁਣ ਦੇਖਦੇ ਆ ਸੌਫਟ ਹੋਣਗੀਆਂ ਚਾਸ਼ਨੀ ਚ ਪਈਆਂ ਪਈਆਂ, ਫਿਰ ਆਪਾਂ ਟਰਾਈ ਕਰਕੇ ਦੱਸਾਂਗੇ। ਤੇ ਹੁਣ ਆਹ ਨਵੀਂ ਚੀਜ਼ ਟਰਾਈ ਕਰ ਰਹੇ ਹਾਂ, ਕੀ ਹੈ ਇਹ, ਇਹ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ। ਆ ਬਣ ਗਏ ਗਾਇਸ ਇੰਨੇ ਕੁ, ਤੇ ਹੁਣ ਆਪਾਂ ਟੇਸਟ ਕਰਕੇ ਦੱਸਦੇ ਹਾਂ। ਇਹਨੂੰ ਠੰਡਾ ਕਰ ਲਈਏ ਮਾੜਾ ਜਿਹਾ, ਸੌਸ ਵੀ ਲਾ ਲਈਏ, ਦੱਸਦੇ ਹਾਂ ਕਿਵੇਂ ਬਣਿਆ।
ਬਣਿਆ ਤਾਂ ਸਵਾਦ ਹੈ ਗਾਇਸ, ਜਿਵੇਂ ਆਪਾਂ ਨਾਰਮਲੀ ਬ੍ਰੈਡ ਵਾਲੇ ਪਕੌੜੇ ਬਣਾਉਣੇ ਹੁੰਦੇ ਆ ਉਵੇਂ ਹੀ ਬਣਿਆ, ਬਸ ਸ਼ਿਮਲਾ ਮਿਰਚ ਦਾ ਟੇਸਟ ਆ ਰਿਹਾ, ਬਾਕੀ ਤਾਂ ਉਵੇਂ ਹੀ ਬਣਿਆ। ਹੁਣ ਆਪਾਂ ਗੁਲਾਬ ਜਾਮਣਾ ਦੱਸਾਂਗੇ ਟੇਸਟ ਕਰਕੇ। ਗੁਲਾਬ ਜਾਮਣਾ ਹੋ ਗਈਆਂ ਗਾਇਸ ਰੈਡੀ, ਤੇ ਹੁਣ ਆਪਾਂ ਇਹਨਾਂ ਨੂੰ ਤੋੜ ਕੇ ਦੇਖਦੇ ਹਾਂ, ਹੱਥ ਨਾਲ ਹੀ ਤੋੜ ਲੈਂਦੇ ਹਾਂ। ਲੱਗ ਤਾਂ ਸੌਫਟ ਰਹੀ ਆ, ਹੁਣ ਆਪਾਂ ਟੇਸਟ ਕਰਕੇ ਦੱਸਦੇ ਹਾਂ ਵੀ ਕਿਵੇਂ ਦੀ ਆ, ਕਿਵੇਂ ਲੱਗਦੀ ਆ। ਬਾਕੀ ਤਾਂ ਠੀਕ ਹੈ ਗਾਇਸ, ਅੰਦਰੋਂ ਥੋੜ੍ਹੀ ਜਿਹੀ ਕੱਚੀ ਆ, ਥੋੜ੍ਹੀ ਜਿਹੀ ਹੋਰ ਪਕਾਉਣੀ ਚਾਹੀਦੀ ਸੀ, ਬਾਕੀ ਤਾਂ ਵਧੀਆ ਬਣਿਆ।